ਸੰਤ ਕੰਧਾਰਾ ਸਿੰਘ ਜੀ ਕਰੀ ਵਾਲੇ ਪਾਸੋਂ ਇਹ ਸਾਖੀ ਸ੍ਰੀ ਭੈਣੀ ਸਾਹਿਬ ਵਿਖੇ ਤਿੰਨ ਜਨਵਰੀ ਉੱਨੀ ਸੌ ਅਠਾਨਵੇਂ ਨੂੰ ਸਵੇਰ ਦੇ ਵਕਤ ਕੋਠੀ ਵਿਖੇ ਰਿਕਾਰਡ ਕੀਤੀ। ਸਿੰਘ ਜੀ, ਸੁਣਾਓ ਸਾਖੀ।
ਹਾਂਜੀ, ਅੱਛਾ ਜੀ।
ਸਾਖੀ ਸੁਣਾਓ।
ਮੈਂ ਸੰਤਾਂ ਪਿਆਰਾ ਸਿੰਘ ਮਸੂਰੀਏ ਨੇ, ਉਹਨਾਂ ਦੇ ਦਰਸ਼ਨ ਕਰਨ ਵਾਸਤੇ ਮੈਂ ਗਿਆ।
ਹਾਂਜੀ,
ਉਹਨਾਂ ਨੇ ਕਈ ਵਾਰ ਆਖਿਆ ਵੀ ਕੰਧਾਰਾ ਹਾਂ ਦਰਸ਼ਨ ਦਿਆ ਕਰ, ਤੇ ਮੈਂ ਕਿਹਾ ਮੇਰੇ ਮਨ ਚ ਆਈ, ਮੈਂ ਕਿਹਾ ਸੰਤਾਂ ਦੇ ਅੱਜ ਦਰਸ਼ਨ ਕਰ ਚੱਲਾਂ। ਮੈਂ ਜੀ ਗੁਰਦੁਆਰੇ ਜਾਣਾ ਸੀ ਨਿਤਨੇਮ 'ਚ, ਤੇ ਮੈਂ ਉੱਥੇ ਜਿਹੜੇ ਸੰਤਾਂ ਦੇ ਦਰਸ਼ਨ ਕੀਤੇ ਤੇ ਸੰਤ ਆਖਣ ਲੱਗੇ, ਬੱਲੇ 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 ਬੱਲੇ, ਆ ਸੰਤ ਕੰਧਾਰਾ ਸਿੰਘ ਆ ਗਏ ਨੇ, ਬੜੀ ਕਿਰਪਾ ਕੀਤੀ। ਮੈਂ ਕਿਹਾ ਤੁਹਾਡਾ ਜੀ ਕੀਤਾ ਤੁਹਾਡੇ ਦਰਸ਼ਨ ਕਰਨ ਵਾਸਤੇ। ਤੇ ਉਹਨਾਂ ਨੇ ਸੁਣਾਇਆ ਵੀ ਗੁਰੂ ਗੁਰੂ ਘਰ ਦਾ ਕੋਈ ਭਜਨ ਸੁਣਾ। ਮੈਂ ਕਿਹਾ ਮੈਂ ਪਾਕਿਸਤਾਨ ਗਿਆ ਸਾਂ ਇਸ ਤਰ੍ਹਾਂ ਇਸ ਤਰ੍ਹਾਂ ਨਨਕਾਣੇ ਸਾਹਿਬ, ਤੇ ਉਧਰੋਂ ਸਤਿਗੁਰੂ ਪ੍ਰਤਾਪ ਸਿੰਘ ਦਾ ਗੁਰਦੁਆਰਾ ਜਿਹੜਾ ਸਥਾਨ ਉਹ ਵੀ ਵੇਖ ਕੇ ਆਇਆ ਜਿੱਥੇ ਸਤਿਗੁਰੂ ਪ੍ਰਤਾਪ ਸਿੰਘ ਦੀਵਾਨ ਲਾਉਂਦੇ ਸਨ, ਤੇ ਹੋਰ ਵੀ ਜਗ੍ਹਾ ਸਾਰੀ ਦੱਸੀ, ਪਿੰਡ ਵੀ ਗਿਆ ਵਾਂ, ਸਾਰੇ ਇਸ ਤਰ੍ਹਾਂ ਕਰਕੇ ਗਿਆ। ਤੇ ਉਹ ਫਿਰ ਉਹਨਾਂ ਦੇ ਨਾ ਚੇਨ 'ਚ ਫਿਰ ਉਹ ਪਾਕਿਸਤਾਨ ਦੀ ਗੱਲ ਆ ਗਈ। ਉਹਨਾਂ ਆਖਿਆ ਵੀ ਸਤਿਗੁਰੂ ਪ੍ਰਤਾਪ ਸਿੰਘ ਦੇ ਸੱਚੇ ਪਾਤਸ਼ਾਹ ਸਾਡੇ ਵਰਨਾਂ ਵਿੱਚ ਦੌਰੇ ਗਏ ਸਨ, ਤੇ ਹੁਣ ਵਾਲੇ ਸੱਚੇ ਪਾਤਸ਼ਾਹ ਸਤਿਗੁਰੂ ਜਗਜੀਤ ਸਿੰਘ ਜੀ ਨਾਲ ਗਏ ਸਨ, ਤੇ ਉੱਥੇ ਸੰਤ ਆਲਾ ਮਾਨ ਸਿੰਘ, ਇੱਕ ਸਰਦਾਰ ਮਾਨ ਸਿੰਘ ਕਿਰਪਾਲ ਸਿੰਘ ਦਾ ਬਾਪ, ਉਹਦੇ ਘਰ ਡੇਰਾ ਸੀ ਸਤਿਗੁਰੂ ਪ੍ਰਤਾਪ ਸਿੰਘ ਦਾ। ਤੇ ਉੱਥੋਂ ਬਾਹਰ ਘੋੜੀਆਂ ਭਜਾਉਣੀਆਂ ਹਨ, ਤੇ ਸੰਤ ਆਲਾ ਹਰਾਂ ਦੀ ਵੀ ਘੋੜੀ ਸੀ ਤੇ ਸੱਚੇ ਪਾਤਸ਼ਾਹ ਦੀ ਵੀ ਘੋੜੀ ਸੀ। ਤੇ ਇਹ ਤਾਂ ਮੈਂ ਪੁੱਛਣੀ ਚੰਗੀ ਤਰ੍ਹਾਂ ਨਹੀਂ ਰਹਿ ਗਿਆ ਵੀ ਘੋੜੀ ਤੇ ਸਤਿਗੁਰਾਂ ਦੀ ਘੋੜੀ ਤੇ ਸਵਾਰ ਕਿਹੜਾ ਸੀ। ਤੇ ਸਤਿਗੁਰਾਂ ਦੀ ਇਸ ਘੋੜੀ ਜੇ ਸਤਿਗੁਰਾਂ ਆਖਿਆ ਨਾ ਵੀ ਕਾਕਾ ਇਹ ਦੱਸ, ਸਤਿਗੁਰੂ ਜਗਜੀਤ ਸਿੰਘ ਨੂੰ ਵੀ ਕਾਕਾ ਇਹ ਘੋੜੀ ਕਿਹਦੀ ਅੱਗੇ ਲੰਘੇਗੀ? ਤੇ ਕਾਕਾ ਜੀ ਸੱਚੇ ਪਾਤਸ਼ਾਹ ਨੇ ਆਖਿਆ ਵੀ ਘੋੜੀ ਲੰਘੇਗੀ ਸੰਤਾਂ ਦੀ ਅੱਗੇ ਸੱਚੇ ਪਾਤਸ਼ਾਹ। ਤੇ ਜਦੋਂ ਘੋੜੀਆਂ ਭੱਜੀਆਂ ਨਾ, ਤੇ ਸਤਿਗੁਰੂ ਪ੍ਰਤਾਪ ਸਿੰਘ ਦੀ ਘੋੜੀ ਨਾਲੋਂ ਸੰਤਾਂ ਦੀ ਘੋੜੀ ਅੱਗੇ ਲੰਘ ਗਈ। ਤੇ ਸਤਿਗੁਰਾਂ ਨੇ ਆਖਿਆ, ਸੱਚੇ ਪਾਤਸ਼ਾਹ ਸਤਿਗੁਰੂ ਪ੍ਰਤਾਪ ਸਿੰਘ ਨੇ ਆਖਿਆ ਵੀ ਕਾਕੇ ਦਾ ਬਚਨ ਪੂਰਾ ਹੋ ਗਿਆ। ਤੇ ਸੰਤਾਂ ਨੇ ਆਖਿਆ ਸੱਚੇ ਪਾਤਸ਼ਾਹ ਇਹ ਤੁਹਾਡੇ ਤੋਂ ਪਿੱਛੇ ਇਹ ਗੱਦੀ ਦੇ ਮਾਲਕ ਇਹ ਹੋਣਗੇ। ਤੇ ਇਹ ਸੰਤਾਂ ਪਿਆਰਾ ਸਰਾਂ ਨੇ ਮੈਨੂੰ ਇਹ ਭਜਨ ਦੱਸਿਆ, ਤੇ ਮੈਂ ਤੇ ਬਲੀ ਸਿੰਘ ਕੁਦਰਤੀ ਪੰਡਤ ਜੀ ਕੋਲ ਗਏ ਚਲੇ ਤੇ ਉੱਥੇ ਭਜਨ ਕੀਤਾ। ਤੇ ਉਹ ਪੰਡਤ ਜੀ ਨੇ ਕਿਤੇ ਸੱਚੇ ਪਾਤਸ਼ਾਹ ਕੋਲ ਕੀਤਾ, ਤੇ ਸੱਚੇ ਪਾਤਸ਼ਾਹ ਆਖਿਆ ਵੀ ਇਹ ਵੀਡੀਓ ਬਣਾਉਣੀ ਹੈ। ਉਹਨਾਂ ਦੇ ਹੁਕਮ ਅਨੁਸਾਰ ਫਿਰ ਮੈਂ ਇੱਥੇ ਕੁਦਰਤੀ ਦਰਸ਼ਨ ਕਰਨ ਵਾਸਤੇ ਆਇਆ ਹਾਂ ਸੱਚੇ ਪਾਤਸ਼ਾਹ ਦਾ।